ਬਣਾਉਣਾ ਕਿਵੇਂ ਆ। ਇਹ ਇਹਦੀ ਦੀਵਾਰ ਦਾ ਡਾਇਆਗਰਾਮ ਆ। ਇਹ ਹੈ ਜੇ ਤੁਸੀਂ ਛੱਤ ਉੱਪਰੋਂ ਪਲੇਨ ਬਣਾਉਂਦੇ ਹੋ, ਗਾਡਰ ਵਾਲਾ ਪਾਉਂਦੇ ਹੋ, ਫੱਟੀ ਪਾਉਂਦੇ ਹੋ, ਬਾਂਸ ਪਾਉਂਦੇ ਹੋ ਗਾਡਰਾਂ ਦੇ ਉੱਪਰ, ਉਸ ਦਾ ਡਿਜ਼ਾਈਨ ਆ ਕੰਧ ਦਾ, ਉਹਦੀ ਕੰਧ ਕਿਵੇਂ ਬਣਦੀ ਹੈ। ਇਹਦੇ 'ਚ ਲੰਬਾਈ ਵਾਲੀ ਸਾਈਡ ਆ ਇਹ, ਥੱਲੇ ਤਕਰੀਬਨ 1 ਤੋਂ 1.5 ਫੁੱਟ ਤੱਕ ਪਰਦਾ ਲਾਇਆ ਜਾਂਦਾ ਇੱਟਾਂ ਦਾ। ਮੈਂ ਇਹ ਸਲਾਹ ਦਊਂਗਾ ਕਿ ਇਹ 10 ਇੰਚੀ ਪਰਦਾ ਲਾਇਆ ਜਾਵੇ, 4 ਇੰਚੀ ਦਾ ਪਰਦਾ ਨਾ ਲਾਓ। ਜਿਹੜੀ ਡਬਲ ਇੱਟ ਆ 9 ਇੰਚੀ, ਉਹਦਾ ਪਰਦਾ ਲਾਓ, ਕਿਉਂਕਿ ਜੇ ਬਾਹਰ ਪਾਣੀ ਵਗੈਰਾ ਵੀ ਆ ਜਾਵੇ ਤਾਂ ਉਹ ਝੱਲ ਲੈਂਦੀ ਹੈ। ਉਸ ਤੋਂ ਉੱਪਰ 6 ਫੁੱਟ ਜਾਲੀ ਅਤੇ ਉਸ ਤੋਂ ਉੱਪਰ 2.5 ਫੁੱਟ ਫੇਰ ਬੰਦ ਹੋ ਜਾਂਦਾ ਹੈ, ਜਿੱਥੇ ਲੈਂਟਰ ਪਾਇਆ ਜਾਂਦਾ ਆ। ਅਤੇ ਇਹਦੇ ਵਿੱਚ ਕੌਲੇ ਹੁੰਦੇ ਨੇ, ਕੌਲੇ ਲਾਏ ਜਾਂਦੇ ਨੇ ਇਸ ਦੇ ਵਿੱਚ। ਇਹ ਕੌਲਿਆਂ ਦੇ ਉੱਪਰ ਇਹ ਲੈਂਟਰ ਖੜ੍ਹਾ ਹੁੰਦਾ ਹੈ। ਇਹ ਵਿਚਕਾਰ ਆ ਗਿਆ 6 ਫੁੱਟ ਦੀ ਜਾਲੀ। ਟੋਟਲ ਹਾਈਟ ਹੋ ਗਈ 10 ਫੁੱਟ। ਸਾਰੀਆਂ ਸਾਈਡਾਂ ਤੋਂ ਇਹਦੀ ਹਾਈਟ ਬਰਾਬਰ ਹੁੰਦੀ ਹੈ, ਕਿਤੋਂ ਵੀ ਇਹ ਨਹੀਂ ਹੁੰਦਾ ਵੀ ਘੱਟ ਵੱਧ ਹਾਈਟ ਹੋਵੇ। ਇਹਦੇ ਵਿੱਚ ਪਿੱਲਰਾਂ ਦੀ ਤੁਸੀਂ ਜਿਹੜੀ ਦੂਰੀ ਆ ਉਹ ਤਕਰੀਬਨ 10 ਫੁੱਟ ਤੱਕ ਰੱਖ ਸਕਦੇ ਹੋ। ਜੇ ਉੱਪਰਲਾ ਲੈਂਟਰ ਤੁਸੀਂ ਮਜ਼ਬੂਤ ਪਾਉਂਦੇ ਹੋ ਤਾਂ ਇਹ ਵਧਾਈ ਵੀ ਜਾ ਸਕਦੀ ਹੈ। ਅਤੇ ਇਹਦੇ 'ਚ ਸਾਈਡਾਂ 'ਤੇ ਗੇਟ ਰੱਖੇ ਜਾ ਸਕਦੇ ਨੇ, ਜਿਵੇਂ ਇੱਥੇ ਹੋ ਗਿਆ ਅਤੇ ਇੱਥੇ ਹੋ ਗਿਆ। ਉਸ ਤੋਂ ਬਾਅਦ ਜਿਹੜਾ ਸਮਿੰਟਡ ਚਾਦਰਾਂ ਵਾਲਾ ਬਣਾਉਂਦੇ ਆਪਾਂ, ਇਹ ਤਾਂ ਸੀ ਜਿਹੜਾ ਪਹਿਲਾਂ ਆਪਾਂ ਦੇਖਿਆ, ਇਹ ਛੱਤ ਗਾਡਰ ਵਾਲਿਆਂ ਦੀ ਸੀ। ਅਤੇ ਇਹ ਜਿਹੜਾ ਦੂਜਾ ਹੁੰਦਾ, ਜਿਹੜਾ ਜ਼ਿਆਦਾ ਬਣਦਾ ਆ, ਸਸਤਾ ਪੈਂਦਾ ਆ, ਇਹ ਪੈਂਦਾ ਸਮਿੰਟਡ ਚਾਦਰਾਂ ਹੁੰਦੀਆਂ ਨੇ ਜਿਹੜੀਆਂ। ਇਹਦੀ ਜਿਹੜੀ ਕੰਧ ਸਾਈਡ ਵਾ, ਲੰਬਾਈ ਵਾਲਾ ਪਾਸਾ, ਉਹ 8 ਫੁੱਟ ਹੁੰਦਾ ਸਾਈਡ ਤੋਂ। ਇਸ ਫਾਰਮ ਦੀ ਲੰਬਾਈ ਆਪਾਂ ਨੇ 100 ਫੁੱਟ ਮੰਨੀ ਹੋਈ ਆ, ਚੌੜਾਈ 24 ਫੁੱਟ ਹੀ ਹੁੰਦੀ ਆ ਅਤੇ ਨੀਚੇ ਤੋਂ 2 ਫੁੱਟ ਜਾਂ 1.5 ਫੁੱਟ ਇੱਟਾਂ ਨਾਲ ਕਵਰ ਕਰਿਆ ਜਾਂਦਾ ਹੈ। ਉਸ ਤੋਂ ਉੱਪਰ 6 ਫੁੱਟ ਦੀ ਜਾਲੀ, ਉਸ ਤੋਂ ਉੱਪਰ ਇਹਦੀ ਛੱਤ ਸਟਾਰਟ ਹੋ ਜਾਂਦੀ ਹੈ, ਉਹ ਆਪਾਂ ਅੱਗੇ ਦੇਖਦੇ ਹਾਂ। ਇਸ ਤਰ੍ਹਾਂ ਦੇਖੋ, ਇਹ ਸਾਈਡ ਆ ਗਈ ਚੌੜਾਈ ਵਾਲਾ ਪਾਸਾ, 24 ਫੁੱਟ ਚੌੜਾਈ ਹੈ। ਸੈਂਟਰ ਤੋਂ ਜਿਹੜੀ ਇਹਦੀ ਹਾਈਟ ਆ ਉਹ 10 ਫੁੱਟ ਹੁੰਦੀ ਹੈ ਅਤੇ ਸਾਈਡ ਤੋਂ 8 ਫੁੱਟ। ਇਹ 1.5 ਤੋਂ 2 ਫੁੱਟ ਤੁਸੀਂ ਥੱਲੇ ਪਰਦਾ ਲਾ ਸਕਦੇ ਹੋ ਪੂਰਾ। ਚੌੜਾਈ ਵਾਲਾ ਪਾਸਾ ਜਿਹੜਾ ਉਹ ਪੂਰਾ ਬੰਦ ਰਹੂਗਾ, ਪੂਰਾ ਚਿਣਾਈ ਲੱਗੂਗੀ ਇੱਟਾਂ ਦੀ। ਅਤੇ ਜਿਹੜੀ ਲੰਬਾਈ ਵਾਲਾ ਪਾਸਾ ਉੱਥੇ 1.5 ਤੋਂ 2 ਫੁੱਟ ਦਾ ਤੁਸੀਂ ਬੰਦ ਲਾ ਸਕਦੇ ਹੋ, ਤਾਂ ਕਿ ਜਿਹੜੀ ਠੰਡੀ ਹਵਾ ਹੁੰਦੀ ਆ ਉਹ ਸਿੱਧੀ ਬਰਡ ਨੂੰ ਨਾ ਲੱਗੇ। ਸਾਈਡ ਤੋਂ 8 ਫੁੱਟ, ਵਿਚਕਾਰ ਤੋਂ 10 ਫੁੱਟ, ਚੌੜਾਈ 24 ਫੁੱਟ ਤੇ ਲੰਬਾਈ 100, 150, 200 ਜਿੰਨੀ ਤੁਸੀਂ ਬਣਾਉਣੇ ਚਾਹੁੰਦੇ ਹੋ, ਉਹ ਕੋਈ ਦਿੱਕਤ ਨਹੀਂ। ਬਸ ਇਹ ਰੱਖ ਲਿਓ ਵੀ ਦਰਵਾਜ਼ੇ ਉਸ ਹਿਸਾਬ ਨਾਲ ਲਾਇਓ ਜਿੰਨੀ ਲੰਬਾਈ ਹੋਊਗੀ। ਲੰਬਾਈ 400 ਫੁੱਟ ਕਰ ਲਈਏ ਤੇ ਦਰਵਾਜ਼ਾ ਇੱਕ ਲਾਈਏ ਤਾਂ ਆਪਾਂ ਨੂੰ ਦੂਜੇ ਸਿਰੇ ਤੱਕ ਪਹੁੰਚਣ ਵਾਸਤੇ ਬਹੁਤ ਲੰਬੀ ਦੂਰੀ ਤੈਅ ਕਰਨੀ ਪਊਗੀ ਤੁਰਨ ਲਈ।